ਜਿੱਥੇ ਸੰਬੋਧਨ ਕੀਤਾ ਜਾ ਰਿਹਾ ਸੀ। ਹਾਲਾਂਕਿ ਕਈ ਖਾਸ ਗੱਲਾਂ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਗੁਰਦੁਆਰਾ ਗੁਰੂ ਕਾ ਮਹਿਲ ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿਸ ਨੂੰ ਲੈ ਕੇ ਇੱਥੇ ਖਾਸ ਪ੍ਰੋਗਰਾਮ ਜੋ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇਸ਼ ਤੇ ਵਿਦੇਸ਼ ਵਿੱਚ ਵੱਡੇ ਪੱਧਰ ਤੇ ਮਨਾ ਰਹੇ। ਆਹ ਸਥਾਨ ਜਿੱਥੇ ਆਪਾਂ ਗੁਰੂ ਕੇ ਮਹਿਲ ਖੜੇ ਆ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਤਿਗੁਰਾਂ ਨੇ ਪ੍ਰਕਾਸ਼ ਧਾਰਿਆ। ਸੋ ਹਰ ਸਾਲ ਹੀ ਇੱਥੋਂ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੁੰਦੀ, ਫਿਰ ਨਗਰ ਕੀਰਤਨ ਸਜਾਏ ਜਾਂਦੇ ਤੇ ਅੱਜ ਦੇ ਦਿਨ ਇਹ ਭੋਗ ਪਾਏ ਜਾਂਦੇ ਆ। ਸੋ ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਉਪਰੰਤ ਕੀਰਤਨ ਤੇ ਲਗਾਤਾਰ ਸਾਰਾ ਦਿਨ ਇਹ ਕਥਾ ਕੀਰਤਨ ਦੇ ਰੂਪ ਦੇ ਵਿੱਚ ਸਤਿਗੁਰਾਂ ਦੇ ਸਨਮੁਖ ਇਸ ਪ੍ਰਕਾਸ਼ ਗੁਰਪੁਰਬ ਦੇ ਰੂਬਰੂ ਸਾਰੇ ਇਹ ਨਗਰ ਆਪਣੇ ਕੀਰਤਨ ਤੇ ਕਥਾ ਚੱਲਣੀ ਆ। ਮੈਂ ਸਮੁੱਚੀ ਸਾਧ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਅੱਜ ਦੇ ਇਸ ਪਵਿੱਤਰ ਗੁਰਪੁਰਬ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਇਸ ਪਵਿੱਤਰ ਧਰਤੀ ਨੂੰ ਜਿਹੜੇ ਬਾਰ ਬਖਸ਼ਿਸ਼ ਕੀਤੇ, ਉਹਨਾਂ ਦੀ ਬਦੌਲਤ ਆਪਾਂ ਅੱਜ ਇਹਦੇ ਵਿੱਚ ਉਹਨਾਂ ਦਾ ਨਿੱਘ ਮਾਣ ਰਹੇ ਹਾਂ। ਜਿੱਥੇ ਅੱਜ ਪ੍ਰਕਾਸ਼ ਦਿਹਾੜਾ, ਉੱਥੇ ਨਾਲ ਦੀ ਨਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਨੂੰ ਵੀ ਸਮਰਪਿਤ ਜਿਹੜੇ ਉਹਨਾਂ ਦੀ ਅੱਜ ਸ਼ੁਰੂਆਤ ਕੀਤੀ ਗਈ ਆ। ਭਾਵੇਂ ਪ੍ਰੋਗਰਾਮ ਸਾਡੇ ਇਹ ਪਹਿਲਾਂ ਲੀਕ ਲੈ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪਰ ਇਹਦੇ ਨਾਲ ਸਤਿਗੁਰੂ ਜੀ ਦੇ ਅਨੰਨ ਸੇਵਕ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਵੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਤੇ ਨਾਲ ਸਤਿਗੁਰ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹਨਾਂ ਸਮਾਗਮਾਂ ਦੀ ਵੀ ਅੱਜ ਸ਼ੁਰੂਆਤ ਕੀਤੀ ਗਈ ਆ, ਜਿਹੜੇ ਅੰਮ੍ਰਿਤ ਵੇਲੇ ਭੋਗ ਪਾ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਕੇ ਇਹਦੀ ਸ਼ੁਰੂਆਤ ਕੀਤੀ ਗਈ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਧਰਤੀ ਤੇ, ਇਸ ਮੁਲਕ ਦੀ ਧਰਤੀ ਤੇ ਏਡਾ ਵੱਡਾ ਪਰਉਪਕਾਰ ਕੀਤਾ ਕਿ ਉਹ ਪਰਉਪਕਾਰ ਦੇ ਕਰਕੇ ਅੱਜ ਆਪਾਂ ਇੱਥੇ ਸੌਖਾ ਸਾਹ ਲੈ ਰਹੇ ਹਾਂ। ਨਹੀਂ ਤਾਂ ਜਿਵੇਂ ਦੀਆਂ ਉਦੋਂ ਪ੍ਰਸਥਿਤੀਆਂ ਸੀਗੀਆਂ, ਉਹਨਾਂ ਪ੍ਰਸਥਿਤੀਆਂ ਦੇ ਵਿੱਚ ਸਤਿਗੁਰਾਂ ਨੇ, ਕਿਉਂਕਿ ਮੈਂ ਸਾਖੀ ਵਿੱਚ ਨਹੀਂ ਪੈਣਾ, ਉਹ ਜਿਹੜੇ ਸਤਿਗੁਰ ਕੋ ਫਰਿਆਦ ਲੈ ਕੇ ਆਏ ਉਹਨਾਂ ਨੂੰ ਸਤਿਗੁਰੂ ਜੀ ਨੇ ਗਲ ਨਾ ਲਾਇਆ ਤੇ ਆਪਣੀ ਪਵਿੱਤਰ ਸ਼ਹਾਦਤ ਦੇ ਕੇ ਇਸ ਮੁਲਕ ਦੇ ਦੂਸਰੇ ਧਰਮ ਨੂੰ, ਜਿਹੜਾ ਧਰਮ ਉਸ ਵੇਲੇ ਤਰਾਹ ਤਰਾਹ ਕਰ ਚੁੱਕਾ ਸੀ ਮੁਸਲਮਾਨਾਂ ਤੋਂ, ਉਹਨਾਂ ਨੂੰ ਸਤਿਗੁਰ ਜੀ ਨੇ ਆਪਣੀ ਸ਼ਹਾਦਤ ਦੇ ਕੇ ਉਹਨਾਂ ਦੀ ਰੱਖਿਆ ਕੀਤੀ। ਸੋ ਉਹ ਵੀ ਸ਼ਤਾਬਦੀ ਜਿਹੜੀ ਅਸੀਂ ਸ਼ੁਰੂਆਤ ਕੀਤੀ ਆ, ਜਿਹਦੇ ਵਿੱਚ ਆ ਹੁਣ ਅਸੀਂ ਸਲਾਹ ਕਰਦੇ ਸੀ ਵੀ ਮਈ 'ਚ ਜਾਂ ਸਤੰਬਰ 'ਚ, ਕਿਉਂਕਿ ਸ਼੍ਰੀਨਗਰ ਉੱਥੇ ਜ਼ਿਲ੍ਹੇ ਨਗਰ ਕੀਰਤਨ ਲਿਆਉਣੇ ਕੁਛ ਉਹਨਾਂ ਦੀਆਂ ਲਿਮੀਟੇਸ਼ਨਾਂ ਆ, ਉਹ ਅਸੀਂ ਸ਼ੁਰੂਆਤ ਕਰਨੀ ਆ ਜਿੱਥੋਂ ਪੰਡਿਤ ਕਿਰਪਾ ਰਾਮ ਜੀ ਮਟੌਰ ਤੋਂ ਆਪਣੇ ਸਤਿਗੁਰਾਂ ਦੇ ਸਨਮੁਖ ਹੋਏ ਸੀ। ਇਸੇ ਤਰ੍ਹਾਂ ਅਸਾਮ ਤੋਂ ਵੀ ਤੇ ਵੱਖ-ਵੱਖ ਸੈਮੀਨਾਰ ਵੀ। ਉਹਨਾਂ ਤੋਂ ਇਲਾਵਾ ਮੈਂ ਹੁਣ ਆਪ ਵੀ ਸੋਚਦਾ ਸੀ ਵੀ ਕੋਈ ਇੱਦਾਂ ਵੱਡੀਆਂ ਲਿਖਤਾਂ ਜਿਹੜੀਆਂ ਆ ਉਹ ਵੀ ਅੰਕਿਤ ਕਰਾਈਆਂ ਜਾਣ, ਤਾਂ ਕਿ ਹਮੇਸ਼ਾ ਵਾਸਤੇ ਸਦੀਵ ਕਾਲ ਜਿਹੜੀ ਆ ਗੁਰੂ ਪਾਤਸ਼ਾਹ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਉਹ ਇੱਕ ਮਹਾਨ ਯਾਦਗਾਰ ਵੀ ਬਣੇ ਤੇ ਲੋਕਾਂ ਲਈ ਪ੍ਰੇਰਨਾ ਵੀ ਹੋਵੇ।
ਇੱਕ ਮਤਾ ਤੁਸੀਂ ਪਾਇਆ ਸੀਗਾ ਜਨਰਲ ਇਜਲਾਸ ਦੇ ਵਿੱਚ ਕੇਂਦਰ ਸਰਕਾਰ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਲੈ ਕੇ, ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਹੈ, ਉਸ ਵੱਲ ਧਿਆਨ ਦੇਣਾ ਚਾਹੀਦਾ ਹੈ ਉਹ ਮਤੇ ਵੱਲ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀਆਂ ਸ਼ਤਾਬਦੀਆਂ ਆਪਣੇ ਆਪਣੇ ਤੌਰ ਤੇ ਮਨਾਉਂਦੀ ਹੈ, ਪਰ ਕਿਉਂਕਿ ਜਿਹੜਾ ਤੁਸੀਂ ਸਵਾਲ ਕੀਤਾ ਇਹ ਉਹਨਾਂ ਨੂੰ ਆਪ ਹੀ ਸੋਚ ਲੈਣਾ ਚਾਹੀਦਾ ਕਿ ਉਸ ਲਾਲ ਕਿਲ੍ਹੇ ਦੀ ਪਵਿੱਤਰ ਧਰਤੀ ਜਿੱਥੇ ਆ ਝੰਡਾ ਲਹਿਰਾ ਹੁੰਦਾ, ਇਹ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਹੈ।
ਉਹਨਾਂ ਦੀ ਦੇਣ ਜੀ।
ਮਨੁੱਖੀ ਹੱਕਾਂ ਦੀ ਰਾਖੀ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਪਰ ਅੱਜ ਸਿੱਖਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਬੰਦੀ ਸਿੰਘਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਰਿਹਾ ਨਹੀਂ ਕੀਤਾ ਜਾ ਰਿਹਾ।
ਦੇਖੋ, ਜਿੱਥੇ ਵੀ ਕਿਤੇ ਬੇਇਨਸਾਫੀ ਹੋਈ ਆ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਦੋਂ ਪ੍ਰਕਾਸ਼ ਧਾਰਿਆ ਇਸ ਧਰਤੀ ਤੇ, ਤੇ ਸਤਿਗੁਰਾਂ ਨੇ ਬਾਬਰ ਨੂੰ ਜਾਬਰ, ਤੇ ਸਤਿਗੁਰੂ ਜੀ ਨੇ ਉਹਨਾਂ ਸਿੱਖਾਂ ਨੂੰ ਵੀ ਗਲ ਨਾਲ ਲਾਇਆ ਜਿਹੜੇ ਗੁਰਸ਼ਬਦ ਦੇ ਪੁਜਾਰੀ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹਨੂੰ ਮਨੁੱਖੀ ਹੱਕਾਂ ਲਈ ਵੀ ਆਪਾਂ ਕਹਿ ਲੈਂਦੇ, ਪਰ ਇੱਕ ਧਰਮ ਨੂੰ ਚੇਚੇ ਤੌਰ ਤੇ ਜਿਹੜਾ ਆ ਉਸ ਵੇਲੇ ਔਰੰਗਜ਼ੇਬ ਟੱਚ ਕਰ ਰਿਹਾ ਸੀ, ਜਿਨ੍ਹਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾ ਰਿਹਾ ਸੀ, ਤੇ ਸਤਿਗੁਰਾਂ ਨੇ ਬਲੀਦਾਨ ਦਿੱਤਾ। ਤੇ ਮੈਂ ਤਾਂਹੀਓ ਕਹਿੰਦਾ ਵੀ ਇਹ ਪਰਉਪਕਾਰ ਦਾ ਸਮਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਸ਼ਤਾਬਦੀ ਤੇ ਇਹਨਾਂ ਨੇ ਐਲਾਨ ਕੀਤਾ ਸੀ, ਤੇ ਹੁਣ ਇਹਨਾਂ ਕੋਲ ਢੁਕਵਾਂ ਸਮਾਂ ਆ ਕਿ ਆ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਤੇ ਇਹ ਤੇ ਐਲਾਨ ਕਰ ਦੇਣ, ਇਹ ਇੱਕ ਮੈਂ ਸਮਝਦਾ ਚੰਗੀ ਗੱਲ ਹੋ ਜਾਊਗੀ।
ਐਲਾਨ ਤਾਂ ਪਹਿਲਾਂ ਵੀ ਕੀਤਾ ਸੀਗਾ ਜੀ।
ਐਲਾਨ ਨਹੀਂ ਕੀਤਾ, ਇਹ ਤਾਂ ਹੁਣ ਦਾ ਐਕਸ਼ਨ ਕਰਨ, ਉਸ ਐਲਾਨ ਨੂੰ ਐਕਟ ਮਾਊਨ ਕਰ ਦੇਣਾ, ਤੇ ਬਹੁਤ ਔਖਾ ਨਹੀਂਗਾ, ਕਿਉਂਕਿ ਬਾਹਰ ਤਾਂ ਆਉਣਾ ਨਹੀਂਗਾ। ਭਾਈ ਰਾਜੋਆਣਾ ਸਾਹਿਬ, ਭਾਈ ਬਲਵੰਤ ਸਿੰਘ ਰਾਜੋਆਣਾ, ਉਹ ਤਾਂ ਉਮਰ ਕੈਦ ਹੋ ਜਾਣੀ ਆ, ਫਾਂਸੀ ਦੀ ਸਜ਼ਾ ਮਾਫ ਹੋਣੀ ਆ। ਉਹਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਜਿਹੜਾ ਕਿੱਡੀ ਲੰਮੀ ਸਭਾ ਪੂਰੀ ਕਰ ਚੁੱਕਾ, ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਲਈ ਤਾਂ ਕੋਈ ਔਖਾ ਨਹੀਂ ਇਹ ਕੰਮ।
ਪਰ ਸਰਕਾਰ ਸਰ, ਦਿੱਲੀ ਸਰਕਾਰ ਨੇ ਅ, ਪ੍ਰੋਫੈਸਰ ਭੁੱਲਰ ਨਾਲ ਧੱਕਾ ਹੀ ਕੀਤਾ ਨਾ ਜੀ, ਫਿਰ ਤੁਸੀਂ ਗੱਲ ਕੀਤੀ।
ਪਰ ਦੇਖੋ, ਆਪ ਸਰਕਾਰ ਜਿਹੜੀ ਉਹ ਪੰਜਾਬ 'ਚ ਸਰਕਾਰ ਵੀ ਬਣਾ ਗਈ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਐਲਾਨ ਵੀ ਕਰਦੇ ਸੀ, ਭਈ ਅਸੀਂ ਪੰਜਾਬ ਦੇ ਸਿੱਖਾਂ ਲਈ ਬਹੁਤ ਕੁਝ ਕਰਾਂਗੇ, ਪਰ ਇੱਕ ਸਾਡਾ ਇੰਨੇ ਚਿਰ ਦਾ ਉੱਥੇ ਗੁਰੂ ਕਾ ਸਿੱਖ ਉਹ ਜਿਹੜਾ ਦਿੱਲੀ ਸਰਕਾਰ ਕਰਕੇ ਅੰਦਰ ਬੈਠਾ, ਤਿੰਨ ਵਾਰੀ ਫਾਈਲ ਗਈ ਤੇ ਕੇਜਰੀਵਾਲ ਦੀ ਸਰਕਾਰ ਵੀ ਟੁੱਟ ਗਈ, ਪਰ ਇੱਕ ਵਾਰੀ ਉਹ ਤੇ ਐਕਟ ਨਹੀਂ ਕੀਤਾ। ਸੋ ਮੈਂ ਸਮਝਦਾ ਹਾਂ ਸੁਭਾਗਾ ਸਮਾਂ ਆ ਹੁਣ, ਜੇ ਗੁਰੂ ਪਾਤਸ਼ਾਹ ਦੇ ਇਹ ਸ਼ਹਾਦਤ ਦੇ ਜਿਹੜੀ ਆਪਾਂ ਮਨਾਉਣੀ ਸ਼ਤਾਬਦੀ, ਉਹਦੇ ਵਿੱਚ ਕੋਈ ਨਾ ਕੋਈ ਐਲਾਨ ਕਰ ਦੇਣ ਤਾਂ ਚੰਗੀ ਗੱਲ ਆ।
ਸਿੰਘ ਸਾਹਿਬ ਨਾਲ ਅੱਜ ਪਲੇ- ਪਲੇਠੀ ਮੀਟਿੰਗ ਹੋਈ ਹੈ ਤੁਹਾਡੀ, ਕੀ ਖਾਸ ਵਿਚਾਰ ਹੋਏ?
ਦੇਖੋ, ਮੈਂ ਕਿਉਂਕਿ ਹਰ ਸਾਲ ਹੀ ਇੱਥੇ ਆਉਣਾ ਆ ਤੇ ਉਹ ਵੀ ਕੁਦਰਤੀ ਆਇਆ, ਉਸੇ ਕਹਿੰਦੇ ਦੋ ਮਿੰਟ ਬੈਠ ਲਈਏ, ਤੇ ਚਲੋ ਬੈਠਣਾ ਚਾਹੀਦਾ ਹੀ ਆ। ਬੈਠਣ ਤਾਂ ਕਿਸੇ ਦੇ ਵਿੱਚ ਕਿਸੇ ਕਿਸੇ ਦਾ ਕੋਈ ਹੈ ਨਹੀਂ ਹੁੰਦਾ ਸੰਗਲ ਹਰੇਕ ਨਾਲ।
ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਸਰਕਾਰ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਹਰਜੋਤ ਬੈਂਸ ਹੋਣਾ ਦਾ ਜ਼ਿਕਰ ਮੈਂ ਕਰਨਾ ਚਾਹਾਂਗਾ।
ਮੈਂ
ਇਹ ਕਿਵੇਂ ਦੇਖ ਰਹੇ ਹੋ ਵੀ ਸਰਕਾਰਾਂ ਹੁਣ ਪੰਥਕ ਅਦਾਰਿਆਂ ਦੇ ਵਿੱਚ ਵੀ ਜਿਹੜਾ ਹੈ ਉਹ ਕਿੰਤੂ ਪਰੰਤੂ ਕਰਨ ਲੱਗੀਆਂ ਨੇ?
ਦੇਖੋ, ਸਰਕਾਰ ਸ਼ਾਇਦ ਆਪਣੇ ਆਪ ਨੂੰ ਭਰਮ ਭੁਲੇਖੇ 'ਚ ਪਾਲ ਰਹੀ ਆ ਵੀ ਅਸੀਂ ਸ਼ਾਇਦ ਪੰਜਾਬ ਦੇ ਰਾਜ ਸ਼ਾਸਕ ਜਿਹੜੇ ਆ ਵੱਡੇ ਬਣ ਗਏ। ਪਹਿਲਾਂ ਦਿੱਲੀ ਤੋਂ ਮਾਰ ਪਈ ਆ, ਹੁਣ ਪੰਜਾਬ ਦੇ ਵਿੱਚ ਜਾ ਕੇ ਦੇਖੋ, ਬੱਚਾ ਬੱਚਾ ਕਿਸੇ ਤੇ ਚੱਲ ਜਾਓ, ਕਰਪਸ਼ਨ ਏਡੇ ਪੱਧਰ ਤੇ ਆ, ਬੇਹਿਸਾਬੀ ਆ। ਜਿਹੜੇ ਮੁੱਦੇ ਚੱਕ ਕੇ ਤੁਰੇ ਸੀ ਸਾਰੇ ਹੀ, ਚਾਹੇ ਨਸ਼ੇ ਦੀ ਕਰ ਲਓ, ਰੇਤਾ ਦੀ ਕਰ ਲਓ, ਮੈਂ ਤਾਂ ਤੁਹਾਨੂੰ ਕਰ ਰਿਹਾ ਭਈ ਜੇ ਅੱਜ ਤੁਸੀਂ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਕਦੋਂ ਦੀ ਤਾਂ ਵੱਡੀ ਹਮਾਕਤ ਹੋ ਗਈ। ਤੁਸੀਂ ਇਹਨੂੰ ਅਸੈਂਬਲੀ ਦੇ ਵਿੱਚ ਲਿਜਾਓਗੇ? ਪਹਿਲਾਂ ਵੀ ਅਸੈਂਬਲੀ 'ਚ ਲੈ ਕੇ ਗਏ ਸੀ ਉਦੋਂ ਉਹ ਗੁਰਬਾਣੀ ਵਾਲੇ ਮਸਲੇ ਤੇ, ਤੇ ਤਦ ਦੇ ਉਹ ਸਮਝਦੇ ਵੀ ਸ਼ਾਇਦ ਅਸੀਂ ਧਰਮ ਦੇ ਵੀ ਠੇਕੇਦਾਰ ਹਾਂ।
ਗੁਰਬਾਣੀ ਵਾਲਾ ਮਸਲਾ ਵੀ ਗਿਆ।
ਪਹਿਲਾਂ ਇਹ ਸਪਸ਼ਟ ਕਰਨ ਵੀ ਧਰਮ ਤੇ ਰਾਜਨੀਤੀ ਇਕੱਠੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ।
ਹੂੰ
ਇਹ ਅੱਜ ਦੀ ਸਮਰੱਥ ਨਹੀਂ, ਇਹ ਤਾਂ ਉੱਨੀ ਸੌ ਵੀਹ 'ਚ ਬਜ਼ੁਰਗਾਂ ਨੇ ਸਾਡੇ ਨੂੰ ਸਮਰੱਥ ਕਰ ਦਿੱਤੀ ਸੀ। ਪੱਚੀ ਦਾ ਇਹ ਐਕਟ ਬਣ ਗਿਆ। ਇਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਆਪਣੀ ਲਿਮੀਟੇਸ਼ਨ ਚੱਲਦੀ ਆ, ਤੇ ਸਰਕਾਰ ਨੂੰ ਮੈਂ ਕਹਿੰਦਾ ਉਹ ਵੀ ਆਪਣੀ ਲਿਮੀਟੇਸ਼ਨ ਚੱਲਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਾਂ ਸਿੰਘ ਸਾਹਿਬਾਂ ਦੇ ਕਿਸੇ ਵੀ ਮਸਲੇ 'ਚ ਕੋਈ ਦਖਲਅੰਦਾਜ਼ੀ ਨਾ ਕਰਨ।
thank you. ਸੋ ਇਹ ਸਨ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਸਿੱਧੇ ਤੌਰ ਦੇ ਉੱਤੇ ਸਰਕਾਰ ਨੂੰ ਵੀ ਇੱਕ ਤਾੜਨਾ ਕੀਤੀ ਹੈ ਕਿ ਸਰਕਾਰ ਜਿਹੜੀ ਹੈ ਉਹ ਧਰਮ ਦੇ ਮਾਮਲੇ ਦੇ ਵਿੱਚ ਦਖਲ ਨਾ ਦੇਵੇ।
ਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਿਸ ਹਿਸਾਬ ਦੇ ਨਾਲ ਇੱਥੇ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਸਰਕਾਰਾਂ ਜੋ ਪੰਥਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਾ ਕਰਨ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਿਸ ਨੂੰ ਲੈ ਕੇ ਵਿਸ਼ੇਸ਼ ਪ੍ਰੋਗਰਾਮ ਉਲੀਕੇ ਗਏ ਨੇ ਤੇ ਉੱਥੇ ਸੰਗਤਾਂ ਗੁਰੂ ਘਰ ਮੱਥਾ ਟੇਕਣ ਦੇ ਲਈ ਪਹੁੰਚ ਰਹੀਆਂ ਨੇ।
ਹਿੰਦ ਦੀ ਚਾਦਰ ਕਹੇ ਜਾਣ ਵਾਲੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਹੈ ਉਹ ਅੱਜ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਪ੍ਰਕਾਸ਼ ਅਸਥਾਨ ਤੇ ਅਸੀਂ ਮੌਜੂਦ ਹਾਂ। ਇਸੇ ਹੀ ਜਗ੍ਹਾ ਦੇ ਉੱਤੇ ਗੁਰੂ ਕੇ ਮਹਿਲ, ਗੁਰੂ ਘਰ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਾਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਜੇਕਰ ਅਸੀਂ ਗੱਲ ਕਰੀਏ।